ਐ ਚੋਂ ਸੰਧੂ ਸਾਹਿਬ ਮਿਲਦੀ ਸੰਧੂ ਸਾਹਿਬ, ਉਹ ਚੋਂਦੀ ਜਨਾਨੀ।
ਮਿਲਦੀ ਕਿਵੇਂ ਹੈਪੀ? ਆ ਫੇਸ ਕੁਆਲਿਟੀ ਆ, ਠੀਕ ਆ ਜੀ, ਅੱਖ ਬਿੱਲੀ ਆ, ਸਿੰਘ ਗੋਲ ਆ, ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ।
ਵੇਖ ਲੈ ਸੰਧੂ ਸਾਹਿਬ, ਦਸ ਗਿਆਰਾਂ ਕਿਲੋ ਤਿਆਰ ਹੋਈ ਮੈਂ ਦੇ ਦਿੰਦੀ ਆ। ਸਮਝੋ ਪੂਰੀ ਭਲੀ ਸਮਝੀ ਆ।
ਤੇ ਬਾਕੀ ਚੱਡੇ ਲੇਵੇ ਦੀ ਸਾਫ ਆ, ਬੈਕ ਸਾਈਡ ਤੋਂ ਬਿਲਕੁਲ ਪੱਧਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਆ ਦੋਸਤੋ। ਅੱਜ ਇਸ ਘਰੋਂ ਆਪਾਂ ਤੁਹਾਨੂੰ ਟੋਟਲ ਚਾਰ ਪਸ਼ੂ ਦਿਖਾਉਣੇ ਆ। ਤਿੰਨ ਵਹਿੜਾਂ ਤੁਸੀਂ ਵੇਖੋਗੇ ਇਧਰਲੇ ਪਾਸੇ, ਇੱਕ ਅਵਸਰ ਤੇ ਅੱਗੇ ਬਣੀ ਆ, ਠੀਕ ਆ ਜੀ, ਟੀਕਾ ਰਖਵਾਇਆ, ਉਹ ਪੁੱਛ ਲਾਂਗੇ ਆਪਾਂ ਡਿਟੇਲ ਦੇ ਵਿੱਚ। ਇੱਕ ਜਰਸੀ ਕ੍ਰਾਸ ਬਰੀਡ ਦੇ ਵਿੱਚ ਵੱਡੀ ਵਹਿੜ ਦਿਖਾ ਦਿਆਂਗੇ। ਇਹ ਬਣੀ ਸੌਰੀ ਵੀ ਅੱਗੇ ਇਸ ਵਕਤ ਕੋਈ ਪੰਜ ਕਿਲੋ ਜਾਂ ਪੰਜ ਕਿਲੋ ਤੋਂ ਬਾਹਰ-ਬਾਹਰ ਦੁੱਧ ਵੀ ਆ। ਇੱਧਰ ਇੱਕ ਵਹਿੜ ਦਿਖਾ ਦਿਆਂਗੇ, ਤਕਰੀਬਨ ਕੋਈ ਪੰਜੀਆਂ ਦਿਨਾਂ ਦੀ, ਬਾਈਆਂ ਪੰਜੀਆਂ ਦਿਨਾਂ ਦੀ ਵੀਰਾਂ ਦਾ ਵੀ ਸੂਈ ਆ, ਮਗਰ ਬੱਚਾ ਵੀ ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਇੱਕ ਤਕਰੀਬਨ ਹੈਪੀ ਵੀਰ ਨੇ ਇੱਧਰ ਜਿਹੜੀ ਚੈੱਕ ਪਾਸ ਕਰਾਈ ਹੈ, ਉਹ ਡਾਕਟਰ ਸਾਹਿਬ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ। ਅਦਰਵਾਈਜ਼ ਆਪ ਕਿਸੇ ਨੇ ਚੈੱਕ ਕਰਾਉਣੀ ਹੈ ਤਾਂ ਤੁਸੀਂ ਆਪ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਓ ਜਾਂ ਡਾਕਟਰ ਸਾਹਿਬ ਨਾਲ ਗੱਲਬਾਤ ਪੱਕੇ ਤੌਰ ਤੇ ਕਰ ਲਿਓ। ਇਹ ਚੈੱਕ ਪਾਸ ਹੋਈ ਹੈ, ਸ਼ਾਇਦ ਕੋਈ ਦੋ ਕੁ ਮਹੀਨਿਆਂ ਦੀ ਹੈਪੀ ਦੱਸਣ ਦੇ ਆ, ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਦੁੱਧ ਵੀ ਪੰਜ ਕਿਲੋ ਆ, ਬਾਕੀ ਮਿਲਦੀ ਕਿੱਦਾਂ, ਪਹਾੜੇ ਤੇ ਮਿਲਦੀ ਆ ਚਾਹੇ ਮਤਲਬ ਟੀਕਾ ਲਵਾਉਂਦੀ ਆ, ਉਹ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਤਸੱਲੀ ਆਪਣੀ ਕਰ ਲਿਆ ਕਰੋ, ਠੀਕ ਆ ਜੀ। ਕਈ ਵਾਰ ਮਾਲ ਬਿਲਕੁਲ ਭਾਅ ਪੜਤੇ ਦੇ ਵਿੱਚ ਕਿਸੇ ਭਰਾ ਨੇ ਖਰੀਦਣਾ ਹੁੰਦਾ ਤੇ ਕਾਹਲੀ ਨਾ ਕਰਿਆ ਕਰੋ, ਪੈਸੇ ਚਾਹੇ ਥੋੜੇ ਲਾਉਣੇ ਆ ਚਾਹੇ ਬਹੁਤੇ ਲਾਉਣੇ ਆ, ਜਿੰਨੀ ਕੁ ਤਸੱਲੀ ਆਪਾਂ ਦਿੱਤੀ ਜਾਊਗੀ ਇਸ ਵੀਡੀਓ ਦੇ ਵਿੱਚ ਉਹਨੂੰ ਬਿਲਕੁਲ ਇੱਥੇ ਆਣ ਕੇ ਕਲੀਅਰ ਕਰ ਲਿਓ, ਠੀਕ ਆ ਜੀ। ਦੁੱਧ ਚੋ ਕੇ ਬਾਕੀ ਥਣ ਅਗਲੇ ਪਿਛਲੇ, ਚਾਹੇ ਕੋਈ ਗਲਾਸਾਂ ਦੇ ਵਿੱਚ ਚਾਹੇ ਕੋਈ ਡੱਬਾ ਰੱਖ ਕੇ ਉਹਦੇ 'ਚ ਗ੍ਰਾਮਾਂ ਦੇ ਵਿੱਚ ਚੋ ਕੇ ਵੇਖ ਲਏ ਵੀ ਦੁੱਧ ਘੱਟ ਵੱਧ ਤੇ ਨਹੀਂ ਹੈਗਾਗਾ। ਆਓ ਕਰਦੇ ਹਾਂ ਗੱਲਬਾਤ। ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮੈਂ ਵੀ ਹੈਪੀ ਵੀਰੇ, ਅੱਜ ਨਾਗ ਆਪਣੇ ਕੋਲੇ ਚਾਰ ਵਿਕਾਊ ਆ।
ਚਾਰ ਆਈ, ਤਿੰਨ ਗਾਵਾਂ ਤੇ ਇੱਕ ਮੱਝ।
ਠੀਕ ਆ ਜੀ।
ਹਾਂਜੀ,
ਇੱਕ ਆ ਮੈਂ ਤਾਂ ਤੁਸੀਂ ਦੱਸਤਾ ਵੀ ਚੈੱਕ ਪਾਸ ਕਰਾ ਦਿੱਤੀ ਆ,
ਆਪਾਂ ਚੈੱਕ ਸੰਧੂ ਸਾਹਿਬ ਕੱਲ ਕਰਵਾਈ ਹੈ, ਪੰਤਾਲੀ ਦਿਨਾਂ ਦੀ ਮੈਂ ਨਿਕਲੀ ਹੈ।
ਪੰਤਾਲੀਆਂ ਦਿਨਾਂ ਦੀ ਆ।
ਹਾਂਜੀ,
ਥੋੜਾ ਜਿਹਾ ਲਾਗੇ ਆਣ ਕੇ ਦਿਖਾ ਦੀ। ਮੱਝ ਸ਼ੁਰੂਆਤ ਵੀ ਆਪਾਂ ਇਸੇ ਮੈਂ ਤੋਂ ਕਰ ਲਾਂਗੇ, ਲੰਡੀ ਮੈਂ ਆ, ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ। ਤੇ ਦੁੱਧ ਦੇ ਥੱਲੇ ਹੈਪੀ ਕਿੰਨਾ ਹੁਣ?
ਪੰਜ ਕਿਲੋ ਜਿਹੜਾ ਮਰਜ਼ੀ ਮਿਣ ਕੇ ਲੈ ਦੋ ਟਾਈਮ ਲੀਟਰ ਮਾਰ ਕੇ ਦੇਵਾਂਗਾ।
ਪੰਜ ਕਿਲੋ। ਲਓ ਜੀ, ਪੰਜ ਕਿਲੋ ਦੁੱਧ ਅੱਗੇ ਪੰਤਾਲੀਆਂ ਦਿਨਾਂ ਦੀ ਚੈੱਕ ਪਾਸ ਹੋਈ ਆ।
ਹਾਂਜੀ,
ਡਾਕਟਰ ਪਿੰਡੋਂ ਹੀ ਆਪਣੇ ਵੀ ਲਾਗੇ ਦਾ ਡਾਕਟਰ ਹੈ ਕਿਸੇ,
ਬਠੇ ਪਾਣੀ ਦਾ। ਹਾਂਜੀ, ਆਪਾਂ ਨੂੰ ਯਕੀਨ ਉੱਤੇ ਆਪਾਂ ਗੱਲ ਵੀ ਕਰਵਾ ਦਾਂ, ਕੋਈ ਵੀਰ ਆਪਦਾ ਡਾਕਟਰ ਹੈ ਫਿਰ ਚੈੱਕ ਕਰਵਾ ਸਕਦਾ।
ਮਤਲਬ ਕਿ ਉਹਨਾਂ ਨੇ ਕਲੀਅਰ ਕਰਤਾ, ਕੋਈ ਇਹ ਗੱਲ ਨਹੀਂ ਹੈਗਾ ਵੀ ਮੇਰੇ ਕੋਲ ਪੰਜਾਹ ਪੰਜਾਹ ਪਰਸੈਂਟ ਆ ਜਾਂ ਵੀ ਅੱਸੀ ਪਰਸੈਂਟ ਆ, ਉਹ ਨਹੀਂ ਗੱਲ ਹੈਗੀ।
ਹਾਂਜੀ, ਨਾ ਜੀ ਨਾ ਨਾ, ਸੌ ਪਰਸੈਂਟ ਸੌ, ਨਾ ਜੀ ਨਾ, ਸੌ ਪਰਸੈਂਟ।
ਠੀਕ ਹੈ ਵੀਰੇ। ਲਓ ਵੀ ਇਹ ਦੋਸਤੋ ਤੁਸੀਂ ਵਿੱਚੇ ਸੁਣ ਵੀ ਰਹੇ ਹੋ ਮੇਰੇ ਭਰਾ, ਬਾਕੀ ਉਸ ਡਾਕਟਰ ਸਾਹਿਬ ਨਾਲ ਗੱਲ ਵੀ ਕਰ ਲਿਆ ਜੇ, ਉਹ ਤੁਹਾਨੂੰ ਵਧੇਰੇ ਗੱਲਬਾਤ ਡਿਟੇਲ ਦੇ ਦੂਗਾ ਵੀ ਮੇਰੇ ਵੱਲੋਂ ਬਾਕੀ ਜਿਹੜੀ ਡਨ ਹੋਈ ਆ, ਠੰਡਾ ਟੀਕਾ ਲਾਇਆ।
ਹਾਂਜੀ, ਆਪਾਂ ਗੱਲ ਕਰਵਾ ਦਾਂਗੇ। ਉਹਦਾ ਸੰਧੂ ਸਾਹਿਬ ਬਹੁਤ ਤਜਰਬਾ, ਉਹ ਸੱਤਰ ਪਝੱਤਰ ਸਾਲ ਦੇ ਬਜ਼ੁਰਗ ਆ।
ਹਾਂਜੀ ਹਾਂ, ਨਹੀਂ ਬਹੁਤ ਤਜਰਬੇਕਾਰ ਬੰਦੇ ਆ।
ਹਾਂ ਹਾਂਜੀ ਹਾਂਜੀ, ਪੰਜ ਕਿਲੋ ਮਿਣ ਕੇ ਫਿਰ ਸੰਧੂ ਸਾਹਿਬ ਦੋਵੇਂ ਟਾਈਮ ਦੇ।
ਅੱਛਾ ਹੈਪੀ, ਦੁੱਧ ਪੰਜ ਕਿਲੋ ਆ, ਪੰਜ ਕਿਲੋ ਦੁੱਧ ਮਿਣ ਕੇ ਕੋਈ ਵੀ ਭਰਾ ਲੈ ਜੇ। ਥੋੜਾ ਬੈਕ ਸਾਈਡ ਤੋਂ ਪੁੱਤ ਇੱਧਰ ਮਾਰਦੇ ਕੈਮਰਾ, ਧਾਰਾਂ ਤੋਂ ਵਧੀਆ ਬਰਾਬਰ ਅਗਲੇ ਪਿਛਲੇ ਦੀ।
ਸਫਾਈਆਂ ਸਫਾਈਆਂ ਵੇਖੋ ਕਿੰਨੀਆਂ ਐ ਚੋਣ ਸੰਧੂ ਸਾਹਿਬ ਮਿਲਦੀ ਸੰਧੂ ਸਾਹਿਬ, ਉਹ ਚੋਂਦੀ ਜਨਾਨੀ ਆਪਣੇ ਦੋ ਦਿਨ ਅੱਗੇ ਟੀਕੇ ਤੇ ਮਿਲੀ, ਹੁਣ ਆਪਾਂ ਪਹਾੜੇ ਦੇ ਚਵਾ ਕੇ ਦੇਵਾਂਗੇ।
ਮਿਲਦੀ ਕਿਵੇਂ ਹੈਪੀ? ਆ ਲਓ ਵੀ ਹੁਣ ਪਹਾੜੇ ਤੇ ਵੀਰਾਂ ਦਾ ਵੀ ਚਵਾ ਕੇ ਦਵਾਂਗੇ।
ਜਨਾਨੀ ਉਹਦਾ ਜਨਾਨੀ ਤੋਂ ਖੁਸ਼ ਹੋ ਕੇ ਮੈਂ ਮਿਲਦੀ ਆ ਇਹ ਜਨਾ।
ਲਈ ਲਈ ਇਹ ਲਾਗਿਓ ਨੇੜਿਓਂ ਖਰੀਦੀ ਆ, ਪਰ ਵੀਰਾਂ ਦਾ ਵੀ ਆਪਾਂ ਪਹਾੜੇ ਤੇ ਨਹੀਂ, ਬੇਸ਼ੱਕ ਕੋਈ ਇੱਕ ਅੱਧਾ ਇੱਕ ਅੱਧਾ ਦੋ ਡੰਗ ਟੀਕਾ ਵੀ ਲੈ ਸਕਦੀ ਆ, ਕਿਉਂਕਿ ਕਿੱਲਾ ਕਿੱਲਾ ਦੂਜੀ ਥਾਂ ਕਿੱਲਾ ਬਦਲਿਆ ਪਸ਼ੂ ਹੱਥਲ ਪਸ਼ੂ ਆ, ਟੀਕਾ ਲੈ ਸਕਦਾ, ਠੀਕ ਆ।
ਹਾਂਜੀ, ਗਵਾਂਢ ਹੋ ਲਈ ਆਪਾਂ ਨਾਲ ਦੇ ਘਰਾਂ ਦੀ।
ਖੋਲ ਕੇ ਹੈਪੀ ਤੋੜ ਕੇ ਦਿਖਾ ਦਈਏ। ਇਧਰਲੇ ਪਾਸਿਓਂ ਪੁੱਤ ਚੰਗੀ ਤਸੱਲੀ ਨਾਲ ਦਿਖਾ ਦਿਆ ਜੀ। ਅਡਰ ਲੇਵੇ ਦੀ ਕੁਆਲਿਟੀ ਦਿਖਾ ਦਿਆ ਜੀ। ਆਹ ਦੇਖੋ, ਕਰੋ ਚੈੱਕ ਜੀ। ਸੋ ਆਹ ਫੇਸ ਕੁਆਲਿਟੀ ਆ, ਠੀਕ ਆ ਜੀ।
ਵੇਖ ਲਓ ਸੰਧੂ ਸਾਹਿਬ, ਦਸ ਗਿਆਰਾਂ ਕਿਲੋ ਤਿਆਰ ਹੋਈ ਮੈਂ ਦੇ ਦਿੰਦੀ ਆ।
ਅੱਖ ਬਿੱਲੀ ਆ, ਸਿੰਘ ਗੋਲ ਆ। ਚਲੋ ਪੈਸੇ ਅੱਜ ਜਾਇਜ਼ ਲਾਉਣੇ ਜਿਹੜੇ ਵੀਰ ਨੇ। ਤੇ ਅੱਗੇ ਕਰਮਾਂ ਵਾਲੀ, ਠੀਕ ਆ ਜੀ, ਨਿੱਤਰ ਆਈ ਆ, ਬਿਲਕੁਲ ਚੈੱਕ ਪਾਸ ਹੋ ਗਈ ਆ। ਉਹ ਜਿਵੇਂ ਮਰਜ਼ੀ ਆਪਣੀ ਤਸੱਲੀ ਕਰਨੀ ਚਾਹੋ ਕਰ ਸਕਦੇ ਹੋ। ਪੰਜ ਕਿਲੋ ਦੁੱਧ ਤੇ ਪੰਤਾਲੀ ਦਿਨਾਂ ਦੀ ਇਹ ਚੈੱਕ ਪਾਸ। ਆਹ ਦੇਖੋ, ਕਰੋ ਚੈੱਕ, ਬਿਲਕੁਲ ਪਤਲੇ ਪਿੰਡੇ ਦੀ ਹੈ, ਠੀਕ ਆ ਜੀ।
ਸਮਝੋ ਪੂਰੀ ਭਲੀ ਸਮਝੀ ਆ,
ਤੇ ਬਾਕੀ ਚੱਡੇ ਲੇਵੇ ਦੀ ਸਾਫ ਆ, ਬੈਕ ਸਾਈਡ ਤੋਂ ਬਿਲਕੁਲ ਪੱਧਰ।
ਪੂਰੀ ਜੰਮੀ ਪਲੀ, ਇਹ ਲੁੱਸੀ ਵੀ ਕੋਈ ਗੱਲੋਂ ਕੁਛ ਨਹੀਂ ਦੀ।
ਹਾਂ, ਆਹ ਦੇਖੋ, ਲਓ ਵੀ, ਠੀਕ ਆ ਜੀ। ਬਾਕੀ ਲੇਵਾ ਲੂਵਾ ਬੈਕ ਸਾਈਡ ਤੋਂ ਬਿਲਕੁਲ ਪੱਧਰ ਇਕਸਾਰ ਵਿਖਾਉਂਦੀ ਆ। ਥਣਾਂ ਦਾ ਸਪੇਸ ਤਕਰੀਬਨ ਤਿੰਨ ਤਿੰਨ ਚਾਰ ਚਾਰ ਇੰਚ ਤੇ ਥਣ ਲੱਗਾ। ਵੰਡ ਵਿਰਲ ਤੁਹਾਡੇ ਸਾਹਮਣੇ ਆ।
ਸਮਝੋ ਚੋਣ ਬਹੁਤੀ ਜ਼ਿਆਦੀ ਚੰਗੀ ਆ, ਚੋਣ ਵੀ ਰੂੰ ਵਰਗੀ ਪੋਲੀ ਆ।
ਤਾਂ ਬਾਕੀ ਥਣ ਚਲੋ ਹੈਪੀ ਦੱਸਦਾ ਵੀ ਚੋਣ ਪੋਲੀ ਹੋਊਗੀ ਪੂਰੀ।
ਹਾਂਜੀ ਹਾਂਜੀ, ਬਸ ਜੀ ਐ ਵਿਰਲਾ ਦੇ ਇਹ ਨੀ ਵੀ ਤੋਕੜ ਹੋ ਗਈ ਆ ਤੇ ਕੋਈ ਬਾਈ ਸ਼ਾਹੀ ਹੋਊਗੀ।
ਲਓ ਜੀ, ਚੋਣ ਚਵਾ ਦੀ ਪੋਲੀ। ਹੂੰ
ਵੇਖ ਐ ਸਫਾਈਆਂ ਕਿੱਦਾਂ ਮੈਂ ਨੂੰ
ਹਾਂ, ਨਹੀਂ ਸਫਾਈਆਂ ਤਾਂ ਪੂਰੀਆਂ ਕਰਨ ਵਾਲੀਆਂ, ਠੀਕ ਆ। ਤੇਰਾ ਲੱਖਾਂ ਰੁਪਏ ਲਾ ਦਈਏ, ਕਿਹੜਾ ਬਾਈ ਸਾਈਡ ਰੱਖਦਾ ਹੁੰਦਾ ਪਸ਼ੂ।
ਬਸ ਹੀ ਬਸ। ਬਾਕੀ ਨਾ ਸਮਝੋ ਕੋਈ ਧਾਰ ਦਾ ਨਾ ਫਰਕ ਹੋਊਗਾ, ਸਫਾਈ ਵੇਖ ਲਓ ਐ ਕਿੱਦਾਂ।
ਹਾਂ ਹਾਂ, ਲਓ ਵੀ, ਠੀਕ ਆ ਜੀ। ਬਾਕੀ ਇਹ ਦੋਸਤੋ ਬਾਅਦ ਚ ਤੁਸੀਂ ਦੇਖ ਲਈ ਆ। ਬਾਕੀ ਮੇਰੇ ਭਰਾ ਕਰੋ ਸੰਪਰਕ ਤੇ ਹੈਪੀ ਦਾ ਮੁੱਲ ਉਹੀ ਦੱਸਦੇ ਵੀ ਜਿਹੜਾ ਲੈਣਾ ਹੀ ਆ। ਹਾਂ ਨਾ
ਸੰਧੂ ਸਾਹਿਬ ਮੁੱਲ ਕਰਨ ਨੂੰ ਪਚਵੰਜਾ ਕਰ ਲਈਏ, ਸੱਠ ਕਰ ਲਈਏ, ਬਵੰਜਾ ਹਜ਼ਾਰ ਦੀ ਮੈਂ ਦੇ ਦਈਏ।
ਆ ਬਵੰਜਾ ਦੀ ਆਹ ਕਾਪੇ ਕੱਢਦੇ, ਕਸਰਾ ਕੁਸਰਾ ਕੱਢ ਕੇ ਦੇ ਦਈਏ ਮਾਲ।
ਹਾਂਜੀ, ਪੰਜਾਹ ਦੀ ਦੇ ਦਈਏ। ਹੋਰ ਦੱਸੋ।
ਪੰਜਾਹ ਦੀ ਦੇ ਦੇ, ਵਿੱਚੋਂ ਹੋਰ ਹੁੰਦਾ ਹੀ ਕਰਦੇ
ਦੋ ਛੱਡਦਾ ਸੰਧੂ ਸਾਹਿਬ, ਜਦੋਂ ਜਿੰਨੇ ਪੈਸੇ ਆਪਾਂ ਮੰਗੇ ਇੰਨੇ ਪੈਸਿਆਂ ਦੀ ਦੂਜੇ ਕੰਮ 'ਚ ਆ ਗਈ, ਪਰ ਆਪਾਂ ਉਹ ਕੰਮ ਨਹੀਂ ਕਰਦਾ।
ਅੜਤਾਲੀ ਦੀ।
ਦੇਖੋ ਚੈੱਕ ਕਰਵਾਈ ਆ।
ਨਹੀਂ ਨਹੀਂ, ਗਾਂ ਕਰਮਾਂ ਵਾਲੀ ਵਾਧੇ ਦੀ ਆ, ਗਾਂ ਦਸ ਗਿਆਰਾਂ ਬਾਰਾਂ ਲੀਟਰ ਦੁੱਧ ਪਿਆਉਣ ਵਾਲੀ ਏ।
ਹਾਂਜੀ ਹਾਂਜੀ ਹਾਂਜੀ, ਦੋ ਘੜ ਪਿਆ ਸੰਭਾਵਨਾ ਹੋਣੀ ਜੋ ਪੰਤਾਲੀ ਚਾਲੀ ਹਜ਼ਾਰ ਕੱਲ ਵਜਨ ਵਾਲੇ ਵੀ ਲਾਉਂਦੇ ਪਏ, ਪਰ ਨਹੀਂ ਦੇ ਰਹੇ, ਆਪਾਂ ਚੈੱਕ ਕਰਵਾਈ ਆ।
ਲਓ ਵੀ, ਠੀਕ ਆ ਜੀ। ਲਓ ਵੀ, ਹਾਂ ਨਾ ਜਿਹੜੀ ਦੋਸਤੋ ਵੀ ਅੱਜ ਅੜਤਾਲੀ ਦੀ ਹਾਂ ਨਾ, ਅੜਤਾਲੀ ਹਜ਼ਾਰ ਦੀ ਦੋਸਤੋ ਮੈਂ ਮਿਲ ਜਾਣੀ ਆ, ਚੈੱਕ ਪਾਸ ਆ, ਪੰਤਾਲੀਆਂ ਦਿਨਾਂ ਦੀ।
ਹਾਂਜੀ, ਅੜਤਾਲੀ ਹਜ਼ਾਰ ਦੀ।
ਇੱਕ ਵਾਰੀ ਫੇਰ ਕਨਫਰਮ ਕਰਾ ਦਿੰਨੇ ਆ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਕਰ ਲੈ ਕੇ ਜਾਓ। ਚੱਡਾ ਲੇਵਾ ਸਾਫ ਸੁਥਰਾ, ਚੋਕੇ ਲੈ ਕੇ ਜਾਓ ਪਸਮਾ ਕੇ। ਉਹ ਮੇਰਾ ਭਰਾ ਤੁਸੀਂ ਇੱਥੇ ਜੋ ਬਣਦੀ ਸਰਦੀ ਤਸੱਲੀ ਕਰ ਲਿਆ ਜੇ। ਤੇ ਇੱਕ ਹੈਪੀ ਆ ਸੈਕਿੰਡ ਨੰਬਰ ਤੇ ਵੈੜ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਇਹਨੂੰ ਵੀਹ ਤੋਂ ਪੱਚੀ ਦਿਨ ਮਹੀਨੇ ਅੰਦਰ ਅੰਦਰ ਸੰਧੂ ਸਾਹਿਬ ਅਜੇ।
ਮਹੀਨੇ ਕੁ ਦੇ ਅੰਦਰ ਵਾਰੀ ਆ। ਮਗਰ ਬੱਚਾ ਕਿ ਬੱਚੀ ਆ?
ਹਾਂਜੀ ਹਾਂਜੀ, ਵੱਛਾ ਵੱਛਾ ਮਗਰ ਹੈ ਸ਼ਹਿਰ ਦਾ।
ਇਹ ਮਗਰ ਬੱਚਾ ਐਰ ਸ਼ਹਿਰ ਇਸੇ ਦਾ ਹੀ ਹੈ।
ਹਾਂਜੀ, ਇਸੇ ਰਹੀ ਹੈ ਜੀ।
ਲਓ ਜੀ, ਇਸੇ ਵੈੜ ਦਾ ਇਹ ਮਗਰ ਬੱਚਾ ਜੇ, ਮੇਲ ਕਾਫ ਆ।
ਆ ਕਰੋ ਚੈੱਕ।
ਉਹਨਾਂ ਟੀਕਾ ਭਰਾਇਆ ਚੰਗਾ, ਪਰ ਦੇ ਬੱਚਾ ਦਿੱਤਾ ਇਹਨੇ।
ਆ ਬੱਚਾ ਤੁਸੀਂ ਵੇਖ ਲਓ, ਠੀਕ ਆ ਜੀ, ਹੈ ਕੂਲਾ ਹੀ ਆ, ਕੋਈ ਮਹੀਨੇ ਅੰਦਰ ਅੰਦਰ ਹੀ ਜਾਪਦਾ। ਬਾਕੀ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ ਤੁਹਾਡੀ। ਹਰ ਸ਼ਹਿਰ ਦੇ ਵਿੱਚ ਮਗਰ ਲਾਲ ਡੱਬੀ, ਚਿੱਟੀ ਡੱਬੀ ਦੇ ਵਿੱਚ ਬੱਚਾ ਮੇਲ ਕਾਫ। ਹੈਪੀ, ਇਹਦੇ ਥੋੜਾ ਦੁੱਧ ਦੱਸ ਮੇਰਾ ਭਰਾ, ਦੁੱਧ ਕਿੰਨਾ?
ਸੰਧੂ ਸਾਹਿਬ ਨੌ ਕਿਲੋ ਦੁੱਧ ਹੋਊਗਾ ਨਾ ਇਸ ਟਾਈਮ। ਦੁੱਧ ਆਪਾਂ ਨੂੰ ਬਾਰਾਂ ਆਪਾਂ ਲੀਟਰ ਮਾਰ ਕੇ ਦਾਂਗੇ, ਆਪਾਂ ਬਾਰਾਂ ਕਿਲੋ ਚੋਕਲੇਟ ਨੂੰ ਦੋ ਦਿਨ ਨਾ ਬੁਖਾਰ ਹੋ ਗਿਆ ਆਪਣੇ ਕੋਲ, ਹੁਣ ਬਿਲਕੁਲ ਐ ਸਹੀ ਹੈ, ਗਰਮੀ ਜ਼ਿਆਦੀ ਆ।
ਚਵਾ ਐ ਚਵਾਵੇ ਵਾਲਾ ਜਿਹੜਾ ਬਿਲਕੁਲ ਆ, ਗਰਮੀ ਵੀ ਬਹੁਤ ਆ।
ਹਾਂਜੀ, ਉਹ ਗੱਡੀ ਆ ਦੁਪਹਿਰੇ ਲੈਣੇ ਤੇ ਤਰਪਾਲ ਨਹੀਂ ਪਾਈ ਉੱਤੇ।
ਆ ਚੰਗਾ ਭਲਾ ਵਾ। ਅੱਛਾ ਅੱਛਾ, ਉਹ ਕੋਈ ਨਾ ਕੋਈ ਗਲਤੀ ਇੰਨੀ ਕੁ ਕਰਕੇ ਕਿਤੇ ਨਾ ਕਿਤੇ ਟੈਂਪਰੇਚਰ ਵੱਧ ਘਟ ਜਾਂਦਾ ਪਸ਼ੂ ਦਾ।
ਹਾਂਜੀ ਬਸ ਜੀ, ਬਾਕੀ ਸਾਨੂੰ ਹੈ ਵੀ ਠੰਡੀ ਧੀਰੀ ਕਰਮ ਵਾਲੀ।
ਲਓ ਵੀ ਨੌ ਕਿਲੋ ਦੁੱਧ ਹੈਪੀ ਆਂਦਾ ਹੁਣ ਚਵਾ ਦਿਆਂਗੇ।
ਲਓ
ਬਾਕੀ ਆਂਦਾ ਵੀ ਬਾਰਾਂ ਕਿਲੋ ਦੁੱਧ ਸੀਗਾ। ਚਲੋ ਕਿਤੇ ਨਾ ਕਿਤੇ ਮਾੜਾ ਮੋਟਾ ਬੁਖਾਰ ਚਾਹੇ ਕੋਈ ਟੈਂਪਰੇਚਰ ਅਪ ਡਾਊਨ ਹੋ ਜਾਵੇ ਤੇ ਪਸ਼ੂ ਥੋੜਾ ਜਿਹਾ ਟੁੱਟ ਜਾਂਦੇ ਆ ਦੁੱਧ।
ਸੰਧੂ ਸਾਹਿਬ ਰੂ ਵਰਗੀ ਚੋਣ ਪੋਲੀ
ਅਗਲੇ ਪਿਛਲੇ ਥਣਾਂ ਦੀ ਚੋਣ ਤੁਸੀਂ ਵੇਖ ਲਈ ਆ। ਇਹ ਅਗਲੇ ਥਣਾਂ ਦਾ ਭਰਾ ਮੇਰਾ ਭਰਾ ਚੈੱਕ ਕਰ ਲਓ, ਠੀਕ ਆ ਜੀ। ਅਗਲੇ ਥਣਾਂ ਦੀ ਚਵਾਈ ਆ, ਇਹ ਮਗਰਲੇ ਥਣਾਂ ਦੀ ਚਵਾਈ ਆ। ਆਹ ਦੇਖੋ, ਠੀਕ ਆ ਜੀ।
ਹੈ, ਠੰਡੀ ਧੀਰੀ ਆ,
ਸੋ ਕਿਸੇ ਰਕਮ ਦੀ ਭੂਰ ਛੱਟਾ ਨਹੀਂ ਆ, ਕੋਈ ਵੰਗਾ ਝੂਟ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਕੋਈ ਨਹੀਂ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ, ਜਿੱਦਾਂ ਮਰਜ਼ੀ ਚੋਲੋ।
ਨੌ ਕਿਲੋ ਦੁੱਧ ਹੈ। ਪਹਿਲਾਂ ਕਿ ਦੂਜਿਆਂ ਜਾਪਦੀ ਹੈ।
ਸੰਧੂ ਸਾਹਿਬ ਉਹ ਪਹਿਲੇ ਆਵੇ ਦੂਜੇ ਨੂੰ ਹੋਊਗੀ ਤੇ ਮੂੰਹ ਤੋਂ ਚਾਰ ਦੰਦ ਉਦਾਂ ਹਾਂ ਚੌਗੀ ਆ, ਪਹਿਲਣੀ ਹੋਊਗੀ ਮੇਰੇ ਖਿਆਲ ਚ, ਖੀਰੀ ਦੇ ਮੇਰੇ ਸਵਾਦ ਹੀ ਹੈ, ਪਹਿਲਣੀ ਆ।
ਲਓ ਜੀ, ਉਦਾਂ ਚਾਰ ਹੈ, ਮੈਨੂੰ ਲੱਗਦਾ ਪਲੋਣ ਹੀ ਆ। ਹਾਂ, ਪਹਿਲਾ ਸੂਆ ਹੀ ਸੂਈ ਲੱਗਦੀ। ਲਓ ਜੀ, ਪਹਿਲਾਂ ਜਿਹੜੀ ਦੋਸਤੋ ਵੈੜ ਆ, ਮੁੱਲ ਵੀ ਬਿਲਕੁਲ ਸੂਤਰ ਜਿਹਾ ਕਰਾਉਣਾ ਆਪਾਂ, ਮੁੱਲ ਵੀ ਜਾਇਜ਼ ਕਰਾਉਣਾ ਜਿਹੜੇ ਵੀਰ ਨੇ ਚਲੋ ਕੋਈ ਅੱਠ ਨੌ ਨੌ ਦਸ ਲੀਟਰ ਘਰੇ ਚੋਣ ਵਾਸਤੇ।
ਬਾਈ ਕਹਿੰਦਾ ਥਾਂ ਤੋਂ ਬੜਾ ਚੰਗਾ ਲੱਗਾ ਏ। ਸੰਧੂ ਸਾਹਿਬ ਇਹਨਾਂ ਤੋਂ ਦਸ ਕਿਲੋ ਇਹਨੇ ਖੁੱਲਾ ਡੁੱਲਾ ਦੇਈ ਜਾਣਾ ਏ।
ਹਾਂ ਦੇਖੋ ਜੀ,
ਸੰਧੂ ਸਾਹਿਬ ਕੋ ਗੱਡੀ ਵਾਲੇ ਦੀ ਨਗੇਲੀ ਹੋ ਜਾਂਦੀ ਤੇ ਦੁੱਧ ਮੱਛੀ ਸੰਧੂ ਸਾਹਿਬ ਆਪਣੇ ਤੋਂ ਵਧਣਾ ਸੀ, ਘਰਾਂ ਥੋੜਾ ਸੀ ਜਿੰਨੀ ਆਪਣੀ ਸੇਵਾ ਵਾ।
ਆਹ ਉਹਨੇ ਉਹ ਟਾਈਮ ਤਾਂ ਲੱਗਦਾ ਹੀ ਆ ਥੋੜਾ ਫਿੱਟ ਹੋਣ ਚ, ਸਮਾਂ ਤਾਂ ਲੱਗਦਾ ਹੀ ਆ।
ਬਸ ਜੀ, ਹਾਂਜੀ ਹਾਂਜੀ, ਬਈ ਬੰਦੇ ਨੂੰ ਬੁਖਾਰ ਹੋ ਜਾਏ ਉਹ ਡਿੱਗਣ ਤਾਂ ਹੀ ਜਾਂਦਾ, ਬਾਕੀ ਆ ਠੰਡੀ ਧੀਰੀ ਨਾ।
ਹਾਂ
ਬਾਕੀ ਥੋੜਾ ਥਾਂ ਤੋਂ ਉਹ ਕਿੱਦਾਂ ਲੱਗਾ ਥਾਂ ਚੰਗਾ ਕਰਨਾ
ਹਾਂ, ਲਓ ਜੀ, ਇਧਰ ਬਹਿਣੀ ਵਾਲੇ ਪਾਸਿਓਂ ਮਾਰੋ ਝਾਤ, ਠੀਕ ਆ। ਆਹ ਥਣ, ਆਹ ਸਾਈਜ਼, ਬਾਕੀ ਵਿਰਲ ਵੰਡ ਜਿੰਨੇ ਵੀ ਆ ਤੁਹਾਡੇ ਸਾਹਮਣੇ ਆ। ਨੌ ਕਿਲੋ ਧਾਰਾ ਮੇਰਾ ਭਰਾ ਜਿਹੜਾ ਮਰਜ਼ੀ ਸੱਜਣ ਚੋ ਕੇ ਤਸੱਲੀ ਕਰਕੇ ਲੈ ਜੇ।
ਇੱਧਰ ਲੋ
ਚੌਕੀ ਦੱਸ ਰਿਹਾ ਵੀਰ ਹੈਪੀ, ਕੱਲਾ ਹੈਪੀ ਕਿਤੇ ਗੱਲਾਂ 'ਚ ਹੀ ਚੌਕੀ ਤੇ ਨਹੀਂ ਹੋਗੀ?
ਸੰਧੂ ਸਾਹਿਬ ਚੈੱਕ ਕਰਾ ਦਿੰਨੇ ਆ,
ਵੇਖ ਲੈ ਜੇ ਹੁੰਦੀ ਹੈ ਤੇ ਕਿਤੇ ਭਰਾ ਆਪਣੇ ਇਹ ਨਾ ਆਖਣ।
ਇੱਧਰ ਹਿੱਲੋ।
ਹਾਂ,
ਨਹੀਂ ਛਿੱਗੀ ਸੰਧੂ ਸਾਹਿਬ ਚੌਗੀ ਨਹੀਂ, ਛਿੱਗੀ ਆ।
ਛੇਕੀ ਖੜੀਆਂ ਖੜੀਆਂ ਨੇ। ਮੈਂ ਉਹ ਗੱਲ ਕਰਦਾ, ਸ਼ੇਖ ਦੇ ਬਰਾਬਰ ਨਹੀਂ ਕੀਤੇ ਅਜੇ, ਸ਼ੇਖ ਦੇ ਬਰਾਬਰ ਕਰਦੀ ਪਈ ਏ।
ਹਾਂਜੀ ਛਿੱਗੀ ਆ, ਹਾਂਜੀ ਛਿੱਗੀ ਛਿੱਗੀ, ਹਾਂਜੀ ਹਾਂਜੀ।
ਚਲੋ ਬਿਲਕੁਲ ਬਿਲਕੁਲ।
ਇੱਕ ਸੰਧੂ ਤੋੜਨਾ ਜੇ ਇੱਕ ਪਾਸੇ ਉਹਦਾ ਖਲੋਤਾ ਜੇ, ਛਿੱਗੀ ਆ,
ਇੱਕ ਦੋਸਤੋ ਸੱਟਣਾ, ਠੀਕ ਆ ਜੀ, ਸ਼ੇਖ ਦਾ, ਤੇ ਇੱਕ ਸ਼ੇਖ ਦਾ ਚੱਕਿਆ ਇਹਨੇ ਕਰਮ ਵਾਲੀ ਨੇ, ਬਰਾਬਰ ਨਹੀਂ ਕੀਤਾ।
ਛਿੱਗੀ ਮੰਨ ਕੇ ਲਓ ਵੀਰ ਮੇਰਾ ਕੋਈ ਵੀ।
ਤੇ ਕੋਈ ਛਿੱਗੀ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਚੌਂਕੀ ਚੌਕੀ ਛਿੱਗੀ ਮੰਨ ਲਿਓ, ਛਿੱਗੀ ਮੰਨ ਲਿਓ, ਠੀਕ ਆ ਜੀ।
ਹਾਂਜੀ,
ਕੰਨੀਆਂ ਅਜੇ ਖੜੀਆਂ ਨੇ।
ਉਹ ਛਿੱਗੀ ਨਾ ਕਿਹੜੀ ਏ ਮਾਹੀ ਆ ਵੀਰ ਜੀ, ਬੁੱਢੀ ਹੋ ਗਈ ਕਦੇ।
ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ, ਠੀਕ ਆ ਜੀ। ਵੈੜ ਚੰਗੀ ਹੈ, ਜਿਹਨੇ ਘਰ ਦੇ ਗੁਜ਼ਾਰੇ ਲਈ ਥੋੜਾ ਪੈਸਾ ਖਰਚ ਕਰਨਾ, ਠੀਕ ਹੈ।
ਸੰਧੂ ਐ ਸੀਲ ਸਾਊ ਕਰਮਾਂ ਵਾਲੀ। ਸੰਧੂ ਵੱਲੋਂ ਆਪਾਂ ਆਪਾਂ ਵੱਲੋਂ ਧਾਰਾਂ ਮਾਰੀਆਂ ਤੇ ਪਸਮ ਆਈ ਫੇਰ ਦੇਖੋ
ਹਾਂ ਹਾਂ, ਲੈ ਵੀ
ਬਹੁਤ ਜਗ੍ਹਾ ਚੋਣ ਪੋਲੀ ਲਓ, ਪਾਰ ਦੀ ਨਾ ਮਿੱਟੀ ਥੱਲਿਓਂ ਉਹ ਨਹੀਂ ਨਹੀਂ
ਲੈ ਵੀ, ਹਾਂ
ਲਓ
ਠੀਕ ਆ, ਠੀਕ ਆ, ਨਹੀਂ ਚੰਗੀ ਆ। ਠੀਕ ਆ ਵੀਰੇ, ਇਹ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੱਤੀਆਂ ਨੇ। ਬਹਿਣੀ ਇੱਕ ਬਹਿਣੀ ਵਾਲੇ ਪਾਸੇ ਤੁਸੀਂ ਥਣ ਵੇਖ ਲਿਆ, ਮੁੱਠੀ ਮੁੱਠੀ ਥਣ ਆ, ਰੁਕ ਰੁਕ ਦਾ ਥਣ ਆ, ਠੀਕ ਆ। ਰੇਟ ਵੀ ਜਾਇਜ਼ ਕਰਾ ਦਿੰਦੇ ਆ। ਹੈਪੀ ਬੋਲ ਮੁੱਲ ਉਹੀ ਦੱਸਣਾ ਵੀਰੇ।
ਸੰਧੂ ਸਾਹਿਬ, ਵੱਛੀ ਤੇ ਚਲੋ ਦੁੱਧ ਹੁਣ ਜਿਹੜੇ ਹਿਸਾਬ ਨਾਲ ਵਾ, ਮੁੱਲ ਕਰਦੇ ਪੈਂਤੀ, ਬੱਤੀ ਹਜ਼ਾਰ ਦੀ ਦੇ ਦਈਏ।
ਹਾਂ ਆ ਬੱਤੀ ਦੀ ਥੋੜਾ ਬਹੁਤਾ ਜੇ ਜਲ ਪਾਣੀ ਲੈ ਕੇ ਵਿੱਚੋਂ ਰੋਟੀ ਛੱਡਦੀ ਇਹਦੇ ਅਠਾਈ ਹਜ਼ਾਰ ਦੀ।
ਹਾਂਜੀ, ਅਠਾਈ ਹਜ਼ਾਰ ਹਿਸਾਬ ਨਾਲ ਦੇ ਦਾਂਗੇ। ਹਾਂਜੀ,
ਲਓ ਜੀ, ਅਠਾਈ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਇਹ ਵਹਿੜ ਮਿਲ ਜੂਗੀ।
ਸੰਧੂ ਸਾਹਿਬ ਐ ਸੀਲ ਠੰਡੀ ਆ, ਕਿਸੇ ਗੱਲੋਂ ਕੋਈ ਸੀਲ ਲਓ, ਬਾਕੀ ਥਣ ਬਹੁਤ ਸਵਾਦੀ ਲੱਗਾ ਹੈ।
ਆਹ ਦੇਖ ਲਓ। ਬਾਕੀ ਮੇਰਾ ਭਰਾ ਕੋਈ ਵੀ ਆ ਅੱਗੋਂ ਆ, ਜਿੱਦਾਂ ਮਰਜ਼ੀ ਪਿੱਛੋਂ ਚਲੋ ਅੱਗੋਂ ਚਲੋ, ਠੀਕ ਆ।
ਇਹ ਨਹੀਂ ਵੀ ਜਿੱਦਾਂ ਮਰਜ਼ੀ ਮਗਰ ਦਾ ਮਗਰਲਾ ਚੋ ਲਓ। ਹਾਂਜੀ, ਮਗਰ ਲੈਣਾ ਮਗਰਲਾ, ਕੋਈ ਇਹ ਨਾ ਆਖੇ ਪਤਾ ਨਹੀਂ ਕਿਤੇ ਵਿਰਲ ਨਹੀਂ ਹੈਗਾ।
ਕੋਈ ਧੁੜਕੂ ਨਾ ਮਨ ਦੇ ਵਿੱਚ ਰੱਖਿਆ ਕਰੋ, ਠੀਕ ਆ ਜੀ। ਹਾਂ
ਆ ਵੇਖ ਲਓ, ਗੈਬ ਗੂਬ ਚੰਗਾ, ਪਰ ਮਗਰ ਲੈਣਾ ਮਗਰਲਾ ਚੋ।
ਹਾਂ, ਨਹੀਂ ਨਹੀਂ, ਜਿੱਦਾਂ ਮਰਜ਼ੀ, ਲੰਬਾ ਥਣ, ਲੰਬਾ ਨਾ ਪੂਰਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਸਿਰਫ ਅਠਾਈ ਹਜ਼ਾਰ ਦੀ। ਇੱਧਰ ਹੈਪੀ ਆ ਕਿਵੇਂ ਅਫਸਰ ਜਿਹੜੀ ਗੱਭਣ ਕਰਾਤੀ ਆ।
ਹਾਂਜੀ, ਇਹ ਸੰਧੂ ਸਾਹਿਬ ਆਪਾਂ ਟੀਕਾ ਭਰਾਇਆ ਵਾ ਇਹਨੂੰ, ਪੰਜ ਸੱਤ ਕਿਲੋ ਟੀਕਾ ਭਰਾਇਆ ਇਹਨੂੰ ਮੱਛੀ ਨੂੰ।
ਅੱਛਾ ਜੀ, ਅੱਛਾ ਅੱਛਾ ਜੀ।
ਹਾਂਜੀ, ਦੰਦੀ ਦਾ ਜਵਾਨ ਆ।
ਕੋਈ ਦੰਦੀ ਦੁੰਦੀ ਹੈਗੀ ਆ ਕਿ ਜਵਾਨ ਹੀ? ਜਵਾਨ ਹੀ ਆ ਨਾ, ਕਈ ਵਾਰ ਉਮਰ ਦੀ ਪੁੱਜੀ ਆ ਕਰਮਾਂ ਵਾਲੀ, ਲੱਗਣ ਬੰਨ ਕੋਲੋਂ ਥੋੜਾ ਜਿਹਾ ਬੱਤਰ ਗਵਾਈ ਖੜੀ ਆ।
ਹਾਂਜੀ, ਐਵੇਂ ਆਪਾਂ ਤੁਹਾਨੂੰ ਕਹੀਏ। ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਅੱਜ ਬਣੀ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੰਧੂ ਸਾਹਿਬ ਹਫਤਾ ਆ ਅੱਜ, ਟੀਕੇ ਦੋ ਭਰਾਏ ਆਪਾਂ।
ਲਓ ਵੀ ਇੱਕ ਹਫ਼ਤੇ ਦੀ ਦੋਸਤੋ, ਇੱਕ ਹਫ਼ਤੇ ਦੀ ਬਣੀ ਸੌਰੀ ਆ।
ਸੰਧੂ ਸਾਹਿਬ ਜਿੰਨੇ ਗਾੜੀ ਵੱਛੀ ਸਾਂਭ ਲੂਗਾ ਨਾ।
ਕੱਦ ਹਾਈਟ ਤੁਸੀਂ ਬੈਠ ਦਾ ਦੇਖ ਲਓ, ਹਫ਼ਤੇ ਦੀ ਬਣੀ ਸੌਰੀ ਆ, ਨਿਕਲ ਆਵੇ ਤਾਂ ਕਿਸੇ ਭਰਾ ਦੀ ਕਿਸਮਤ ਆ।
ਹਾਂਜੀ, ਫੁੱਲ ਬਰੀਡ ਵਾਲੀ ਆ। ਹਾਂਜੀ
ਚਾਰੇ ਥਾਣਾ ਝੋਲੀ ਝਾਲੀ ਥੱਲਿਓਂ ਵੇਖੋਗੇ ਕਾਫੀ ਆ, ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਗੀ।
ਸੰਧੂ ਸਾਹਿਬ, ਵੱਛੀ ਤਿਆਰ ਹੋਈ ਪੰਜਾਹ ਹਜ਼ਾਰ ਦੀ ਹੈਗੀ ਆ।
ਹਾਂ ਨਹੀਂ ਫਿਰ ਪੈਸਿਆਂ ਦੀ ਹੋਈ ਕਰਮਾਂ ਵਾਲੀ ਕੇ ਜਦੋਂ ਚੀਜ਼ ਕੋਈ ਵੀ, ਹਾਂ ਲਓ ਜੀ, ਕੋਈ ਵੀ ਸ਼ੈ ਜਦੋਂ ਟਿਕਾਣੇ ਤੇ ਆ ਜਾਏ ਜਾਂ ਬਿਲਕੁਲ ਨਿੱਤਰ ਹੋਵੇ ਜਾਂ ਸੂਪੇ, ਉਦੋਂ ਪਰ ਰਕਮ ਦੀ ਸ਼ੈ ਬਣ ਜਾਂਦੀ ਆ।
ਹਾਂਜੀ, ਲਈ ਸੰਧੂ ਆਪਾਂ ਸ਼ੈੱਡ ਚੋਂ ਆ। ਹਾਂਜੀ ਹਾਂਜੀ,
ਸਟੇਟ ਪੜਾ ਆਨਸਰ ਜਿਹੜੀ ਵੀਰਾਂ ਦਾ ਵੀ ਆਪਾਂ ਗੱਭਣ ਕਰਾਈ ਆ, ਇਹ ਹੀ ਕਰਵਾਈ ਆ।
ਆਪਾਂ ਨੂੰ ਪਹਿਲਾਂ ਡਾਕਟਰ ਨੂੰ ਪੁੱਛਿਆ ਵੀ ਅੰਦਰ ਖਰਾਬੀ ਖਰੂਬੀ ਨਹੀਂ ਹੁੰਦਾ? ਨਹੀਂ, ਕੋਈ ਖਰਾਬੀ ਖਰੂਬੀ ਨਹੀਂ ਜੀ, ਆਪਾਂ ਨੂੰ ਆਪ ਕਰਵਾਇਆ ਤੇ
ਇਹ ਟੀਕਾ ਆਪਦੇ ਹੱਥੀਂ ਕਰਵਾਇਆ। ਲਓ ਵੀ ਆਪਦੇ ਹੱਥੀਂ ਜਿਹੜਾ ਟੀਕਾ ਰਖਾਇਆ, ਠੀਕ ਆ।
ਸੰਧੂ ਸਾਹਿਬ ਆਪਾਂ ਇੱਕ ਲੀਟਰ ਤੋਂ ਦਵਾਈ ਦੋਨਾਂ ਜਿਹੜੇ ਲੀਟਰ ਨੇ, ਮੈਂ ਕਿਹਾ ਕਿ ਉਸਨੇ ਟੀਕਾ ਰੱਖਾ, ਦੋਵੇਂ ਨੂੰ ਆਪਾਂ ਰਖਾਏ ਟੀਕੇ।
ਹਾਂ ਲਓ ਵੀ ਵੱਛੀ ਬੂਥੀ ਬਾਥੀ ਸੋਹਣੀ ਆ, ਸਟੇਟ ਪੜੇ ਦੇ ਵਿੱਚ ਆ, ਸੋਹਣੀ ਬੂਥੀ ਆ।
ਮੈਂ ਵੇਖੋ ਵਛੀ ਹੈ ਕਿੱਡੀ ਸਾਫ ਸੁਥਰੀ ਆ, ਐਵੇਂ ਨੀਲੀ ਦਾ ਵੀ ਮੈਂ ਹੁੰਦਾ ਵੇਖੋ ਐ।
ਹਾਂ ਨਹੀਂ ਡਿਜ਼ਾਈਨ ਡਿਜ਼ਾਈਨ ਚੰਗਾ ਵੱਛੀ ਦਾ, ਐ ਨੀ ਵੀ ਲੰਬਾ ਕੰਨ ਨਹੀਂ ਨਜਾਇਜ਼, ਇਹ ਕ੍ਰਾਸ ਬਰੀਡ ਵਾਲਾ ਨਹੀਂਗਾ, ਜਿਹੜਾ ਛੋਟੀ ਬਰੀਡ ਵਾਲਾ ਕੰਨ ਆ ਹਨਾ, ਵੀ ਜਿਹੜੀ ਨਸਲ ਬਰੀਡ ਵਾਲਾ ਕੰਨ, ਛੋਟਾ ਕੰਨ ਆ, ਬੂਥੀ ਚੰਗੀ ਆ।
ਹਾਂਜੀ ਹਾਂਜੀ, ਨਾ ਜੀ, ਅਸਲ ਤਾਂ ਬਰੀਡ ਵਾਲੀ ਵੇਖ ਲਓ। ਹਾਂਜੀ, ਫੁੱਲ ਬਰੀਡ ਵਾਲੀ ਆ, ਜਿੱਦਾਂ ਜਰਸੀ ਵਛੀ ਨੂੰ ਦੇ ਕੰਨ ਉੱਡ ਆ।
ਹਾਂ ਲਓ ਵੀ ਮੇਰਾ ਭਰਾ ਕੋਈ ਵੀ ਚਲੋ ਸਾਂਭ ਲੂਗਾ, ਸਾਂਭ ਦਾ ਜਿਹੜਾ ਦੋਸਤੋ ਹੱਕ ਨਹੀਂ ਰੱਖਦੀ ਕਿ ਮੁੱਲ ਮੋੜੂਗੀ।
ਹਾਂਜੀ ਸੰਧੂ ਸਾਹਿਬ, ਸਾਂਭ ਕੇ ਵਛੀ ਸੰਧੂ ਤਿਆਰ ਹੋਈ ਵਛੀ ਪੰਜਾਹ ਹਜ਼ਾਰ ਦੀ ਹੈਗੀ ਆ।
ਇਹ ਤਪੱਸਿਆ ਹੀ ਆ ਦੋਸਤੋ, ਚਲੋ ਐਨੀਮਲ ਜਾਨਵਰ ਦੀ ਇਹ ਤਪੱਸਿਆ ਹੀ ਆ, ਜਿਹੜਾ ਖੁਰਲੀਆਂ 'ਚ ਹੱਥ ਮਾਰਨਾ, ਗੋਹਾ ਇਹਨਾਂ ਦਾ ਢਾਉਣਾ, ਪਿੱਛੇ ਕਰਨਾ, ਸਾਫ ਸਫਾਈ ਰੱਖਣੀ।
ਬਸ ਜੀ ਸੰਧੂ ਸਾਹਿਬ, ਜੇ ਆਪਾਂ ਕਮੇਟੀ ਪਾਉਣੀ ਕੋਈ ਪੰਜਾਹ ਹਜ਼ਾਰ ਵਾਲੀ, ਉਹ ਗੱਲ ਕਰੀ ਮਹੀਨੇ ਮਹੀਨੇ ਬਾਅਦ ਦੇਣੇ ਪੈਣੇ ਆ।
ਹਾਂ ਹਾਂ
ਇਹ ਇੱਕ ਵਾਰੀ ਜਿਹੜੇ ਲਾ ਲਾਂਗੇ ਤੇ ਮੁੜ ਕੇ ਵਧਣੇ ਹੀ ਆ।
ਹਾਂ ਬਿਲਕੁਲ।
ਹਾਂਜੀ
ਲੈ ਵੀ ਆਪੀ ਮੰਗ ਡਿਮਾਂਡ ਦੀ ਉਹੋ ਜਿਹੀ ਕਰਦੇ ਨਿੱਕੀ ਜੀ, ਲੈ ਦੇ ਵਾਲੀ ਗੱਲ ਹੀ।
ਸੰਧੂ ਸਾਹਿਬ, ਬੱਚੀ ਪੰਦਰਾਂ ਦੀ ਵਿਕਦੀ ਆ।
ਅਫਸਰ ਵਾਲਾ ਰੇਟ ਕਰਨਾ, ਚਲੋ ਗੱਭਣ ਠਹਿਰੇ ਨਾ ਠਹਿਰੇ ਕਿਸੇ ਭਰਾ ਦੀ।
ਹਾਂਜੀ ਹਾਂਜੀ, ਨਾ ਨਾ ਆਪਾਂ ਗੱਬਣ ਗੁੱਬਣ ਦੀ ਗਰੰਟੀ ਨਹੀਂ ਕੋਈ ਦੇਣੀ, ਜਿਹੜੇ ਦੇ ਟੀਕਾ ਪਰ ਆਪਾਂ ਗੱਲ ਵੀ ਕਰਵਾ ਦਾਂਗੇ ਉਹਦੇ ਨਾਲ।
ਹਾਂ ਹਾਂ ਠੀਕ ਆ।
ਇਹਦਾ ਮੁੱਲ ਕਰਦੇ ਪੰਦਰਾਂ, ਬਾਰਾਂ ਦੀ ਦੇ ਦਈਏ।
ਹਾਂ ਬਾਰਾਂ ਦੀ
ਹਾਂ,
ਕੋਈ ਬਾਰਾਂ ਬੋਰਾਂ ਦੀ, ਕੋਈ ਗਿਆਰਾਂ ਦੀ ਗੱਲ ਨਾ ਕਰੀਏ, ਦਹੋਂ ਅੰਦਰ ਦੇ ਦਈਏ ਪ੍ਰੇਮ ਹੌਸਲਾ ਨੌ ਹਜ਼ਾਰ ਦੀ ਦੇ ਦੇ।
ਨੌ ਹਜ਼ਾਰ ਸੰਧੂ ਦੇ ਦਾਂਗੇ। ਹਾਂ ਨਾ ਨੌ ਹਜ਼ਾਰ ਦੀ।
ਲਓ ਵੀ ਨੌ ਹਜ਼ਾਰ ਦੀ ਵਿਖਾ ਦੇ ਤਸੱਲੀ ਨਾਲ, ਚਾਰੇ ਥਣ ਝੋਲੀ ਵਿਖਾ ਦੇ।
ਹੁਣ ਇਹ ਕੋਈ ਫੋਰ ਸ਼ਾਂਗ ਨਹੀਂ ਹੈਗੀ। ਆ ਵੇਖ ਲਓ ਝੋਲੀ ਹੁਣ ਤੋਂ ਵੇਖ ਲਓ ਕਿੰਨੀ ਆ।
ਆ ਮੇਰਾ ਭਰਾ ਮਾਰੋ ਝਾਤ, ਝੋਲੀ ਵੇਖੋ, ਚਾਰੇ ਥਾਣਾ ਵੰਡਾ ਵਿਰਲਾ ਤੁਹਾਡੇ ਸਾਹਮਣੇ, ਜਿੱਦਾਂ ਮਰਜ਼ੀ ਬਹਿ ਬਹਿ ਤਸੱਲੀਆਂ ਕਰੋ।
ਆ ਬਸ ਇਹ ਐਂ ਠੰਡੀ ਧੀਰੀ ਕਰਮ ਵਾਲੀ। ਬਸ ਜੀ।
ਇਹੋ ਜਿਹੇ ਜਾਨਵਰ ਵੀਰੋ ਸਾਂਭਣ ਦੀ ਲੋੜ ਆ। ਬਾਅਦ ਵਿੱਚ ਮੇਰੇ ਭਰਾ ਕਹਿ ਦਿੰਦੇ ਆ ਵੀ
ਮੈਂ ਕਹਿੰਦਾ ਸੰਧੂ ਸਾਹਿਬ ਜਦੋਂ ਮੱਛੀ ਬਣੀ ਸਮਝ ਦੱਸੂ ਵੀ ਚੀਜ਼ ਹੈਗੀ ਆ।
ਜਿੱਦਣ ਤਿਆਰ ਹੋਈ ਤੇ ਬਹੁਤੇ ਵੀਰਾਂ ਨੇ ਕਹਿਣਾ ਵੀ ਸੱਤਰ ਦੀ ਦੇਣ ਡਿਆ ਕੋਈ, ਤੇ ਸੱਤਰ ਦੀ ਵੀਰੋ ਤੁਸੀਂ ਸਾਂਭ ਲਓਗੇ ਤੇ ਸੱਤਰ ਦੀ ਤੁਸੀਂ ਵੀ ਵੇਚ ਲਓਗੇ।
ਆ ਸਹੀ ਗੱਲ ਆ ਜੀ। ਸੰਧੂ ਸਾਹਿਬ ਜੇ ਇੰਨੀ ਵੀ ਵੱਛੀ ਰਾਜੀ ਰਹੀ ਤਾਂ ਵੀ ਵੱਛੀ ਪੰਜਾਹ ਹਜ਼ਾਰ ਦੀ ਹੈਗੀ, ਪੰਤਾਲੀ ਪੰਜਾਹ ਦੀ।
ਹਾਂ ਆਪੇ ਅੱਗੇ ਆਹ ਵੈੜ ਆਪਣੇ ਕੋਲ ਕਿਵੇਂ ਤੋਕੜ ਦੇ ਅੱਗੇ ਇਹ ਵੀ ਬਣੀ ਆ।
ਸਮਝੋ ਤੋਕੜਿਆ ਤਾਂ ਤੂੰ ਆਪਾਂ ਜਿਵੇਂ ਚੈੱਕ ਕਰਾ ਦਿੰਦਾ ਬਾਹਰ।
ਲਓ ਵੀ ਇਹ ਵੀ ਵੈੜ ਜਿਹੜੀ ਦੋਸਤੋ ਤੋਕੜ ਵਿਖਾ ਰਹੇ ਆ ਤੁਹਾਨੂੰ, ਕਿੰਨਾ ਪੰਜ ਚਾਰ ਕਿੰਨਾ ਦੁੱਧ, ਪੰਜ ਕਿਲੋ ਨੈਟ ਜਿਹੜਾ ਦੁੱਧ ਦੇ ਥੱਲੇ ਹੁਣ ਹਾਜ਼ਰ ਆ।
ਪੰਜ ਕਿਲੋ ਸੀਗਾ ਮਿਣਕੀ ਨਾ ਕੋਈ ਵੀ
ਅਗਲੇ ਥਣਾਂ ਦੀ ਚੁਆਈ ਕਰੋ ਚੈੱਕ, ਇਹ ਮਗਰਲੇ ਥਣਾਂ ਦੀ ਚੋਣ ਵੇਖੋ, ਕੋਈ ਭੋਰ ਨਹੀਂ ਤੇ ਕੋਈ ਛਿੱਟਾ ਨਹੀਂ, ਮੋਟੀ ਧਾਰ ਆ, ਗਰਲ ਕਰ ਲਈ ਆ, ਆਵਾਜ਼ ਸੁਣਦੀ ਆ ਨਾਲ ਗਵਾਂਢੀ ਨੂੰ ਵੀ, ਠੀਕ ਆ ਜੀ।
ਅਜੇ ਕੋਈ ਪਸਮਾਨ ਨਹੀਂ ਪਾਇਆ ਉਹਨੇ, ਵੇਖ ਲਓ।
ਆ
ਸਮਝੋ ਇਹਨੂੰ ਟੀਕੇ ਇੱਕ ਦਿਨ ਦੋਵੇਂ ਟੀਕੇ ਭਰਾਏ ਦੋਵੇਂ, ਇਹਨੂੰ ਵੀ ਇਹ ਵੀ ਬੋਲੀ ਸੀ।
ਹਫਤੇ ਦੀ ਇਹ ਵੀ ਬਣੀ ਆ।
ਹਾਂਜੀ ਹਾਂਜੀ ਆਪਾਂ ਟੀਕੇ ਭਰਾਏ ਦੋਵੇਂ।
ਬਾਕੀ ਵਜਨ ਵਾਟਾ ਪੂਰਾ ਜਰਸੀ ਕ੍ਰਾਸ ਵਿੱਚ ਆ ਗਈ ਹੈ।
ਹਾਂਜੀ ਹਾਂਜੀ
ਲਓ ਵੀ ਵਜਨ ਲੋਡ ਪੂਰਾ ਜਰਸੀ ਕ੍ਰਾਸ ਬਰੀਡ ਆ, ਪੰਜ ਕਿਲੋ ਦੁੱਧ ਆ, ਉਹਨੂੰ ਇੱਕ ਸਾਈਡ ਤੇ ਕਰਕੇ ਖਰੀਦਿਆ ਜੇ ਵੀ ਹਾਂ ਵੀ ਗੱਭਣ ਬੇਸ਼ੱਕ ਟੀਕਾ ਲਵਾਇਆ ਨਿਕਲ ਆਉਂਦੀ ਆ, ਉਹ ਕਿਸਮਤ ਆ ਤੁਹਾਡਾ ਲੱਗ ਕੇ ਅੱਗੇ।
ਸਮਝੋ ਇਹ ਕਿਸਮਤ ਕਿਸੇ ਦੀ। ਬਾਕੀ ਸਮਝੋ ਜਿਹਨੇ ਕੱਲੀ ਰੱਖਣੀ ਆ ਨਾ, ਦੁੱਧ ਨੇ ਛੇ ਸੱਤ ਕਿਲੋ ਦੇ ਜਾਣੇ, ਜਰਸੀ ਆ, ਇਹ ਨਹੀਂ ਸਮਝੋ ਦੁੱਧ ਵੀ ਅਠਾਰਾਂ ਵੀਹ ਕਿਲੋ ਦਿੱਤਾ ਉਹ ਤਿਆਰ ਨੇ।
ਹਾਂ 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 ਹਾਂ
ਆਹ ਇਹੋ ਜਿਹੀ ਨੀ ਗੱਲ ਕੋਈ, ਸੂਆ ਤੀਜਾ ਜੋ।
ਹਾਂ ਲਓ ਜੀ ਤੀਜਾ ਸੂਆ ਤੇ ਬਾਕੀ ਵਜਨ ਵੇਟ ਪੂਰਾ, ਠੀਕ ਆ ਜੀ। ਢਾਂਚਾ ਤੁਸੀਂ ਸਾਹਮਣੇ ਦੇਖ ਰਹੇ ਜੇ, ਨਾਰਮਲ ਚਾਹ ਪਾਣੀ ਦਾ ਡੰਗ ਸਾਰਨਾ ਕਿਸੇ ਭਰਾ ਨੇ, ਤੇ ਪੰਜ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ।
ਹਾਂਜੀ ਸੰਧੂ ਸਾਹਿਬ ਵਿਰਲ ਬੁਰਲ ਵੀ ਚੰਗਾ, ਇਹੋ ਜਿਹੀ ਨੀ ਕੋਈ ਜੋੜੀ ਆ ਪੂਰੀ।
ਹੂੰ ਹੂੰ ਲਓ ਜੀ ਕਰੋ ਚੈੱਕ, ਠੀਕ ਆ। ਚਲੋ ਬਾਕੀ ਮਿਲ ਵੀ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ, ਕਿਉਂਕਿ ਬਣੀਆਂ ਸੌਰੀਆਂ ਦਾ ਵੇਰਵਾ ਪਾ ਦਿੱਤਾ ਆਪਾਂ। ਅੱਗੋਂ ਬਣਿਆ ਹੋਵੇ ਪਸ਼ੂ ਤਾਂ ਨਿਕਲੂਗਾ ਵੀ ਜ਼ਰੂਰ, ਠੀਕ ਆ ਜੀ। ਜੇਕਰ ਚਲੋ ਬਣਿਆ ਨਹੀਂਗਾ, ਏ ਆਈ ਨਹੀਂ ਕਰਵਾਈ ਕਿਸੇ ਭਰਾ ਨੇ, ਤੇ ਉਹ ਨਿਕਲਣਾ ਵੀ ਕਾਹਦਾ।
ਸੰਧੂ ਸਾਹਿਬ ਉਹ ਵੱਛੀ ਨੇ ਚਲੋ ਇਹਦਾ ਤਾਂ ਆਪਾਂ ਵੇਖਿਆ ਵੂਖਿਆ ਨੀ, ਉਹ ਵੱਛੀ ਸੰਧੂ ਵੱਟ ਜਾਂ ਮਾਰਤਾ ਤੀਜੇ ਦਿਨ ਉਦਾਂ।
ਅੱਛਾ
ਹਾਂਜੀ ਇਹਦਾ ਨੀ ਆਪਾਂ ਨੇ ਧਿਆਨ ਦਿੱਤਾ, ਆਖੀ ਜਾਈਏ
ਠੀਕ ਹੈ ਜੀ। ਇਹ ਤਾਂ ਕਰਮਾਂ ਦੀ ਗੱਲ ਆ ਵੀ ਹੈਪੀ, ਕਈ ਵਾਰ ਅਗਲੇ ਦੇ ਕਰਮਾਂ ਨਾਲ ਆਣ ਚੱਲ ਇੰਨਾ ਤੇਜ਼ ਹੋਵੇ ਤੇ ਨਿਕਲ ਵੀ ਸਕਦਾ ਪਸ਼ੂ।
ਬਸ ਜੀ। ਇੱਥੇ ਸਮਝੋ ਪਿੱਛੇ ਸਿਆਲ ਦੇ ਮੱਝਾਂ ਪਾਈਆਂ ਸੀ, ਉਹ ਉੱਥੇ ਅੰਦਰ ਫਲੈਰੀ ਵਾਲੀ ਮੈਂ ਪਾਈ ਸੀ।
ਹਾਂ ਹਾਂ
ਆਪਾਂ ਨੂੰ ਵੀਰ ਨੂੰ ਕਿਹਾ ਵੀਰ ਇਹ ਗਾੜੀ ਬਣੀ ਆ, ਅੱਜ ਵੀ ਮੈਨੂੰ ਯਾਦ ਕਰਦਾ ਮੈਂ ਸਾਢੇ ਤਿੰਨ ਮਹੀਨੇ ਦੀ ਗੱਭਣ ਨਿਕਲੀ ਚਾਹੁੰਦੀ ਉਹ।
ਹਾਂ ਲੈ ਵੀ ਹੈਪੀ ਇਹਦਾ ਮੁੱਲ ਦੱਸ ਮੈਨੂੰ ਦੇਣਾ, ਕਿ ਕੋਈ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ ਦਾ ਪੰਦਰਾਂ ਹਜ਼ਾਰ ਰੁਪਈਆ, ਇਸ ਵਾਰੀ ਹਾਂ ਨਾ ਆਪਾਂ ਦੇਣੀ ਬਾਰਾਂ ਹਜ਼ਾਰ ਦੀ।
ਹਾਂ ਹਾਂ ਬਾਰਾਂ ਦੀ
ਹਾਂਜੀ
ਦੇ ਦੇ, ਬਾਰਾਂ ਦੀ ਦੇ ਦੇ।
ਸਾਨੂੰ ਕੋਈ ਜੋੜੀ ਲਊਗਾ ਨਾ ਪਹੁੰਚ ਕਰ ਦਿਆਂਗੇ ਆਪਾਂ।
ਤੇ ਕੋਈ ਸਾਂਭ ਖੇਚਲ ਕਰਨ ਵਾਲਾ ਹੋਵੇ ਵੀਰ, ਕਈ ਹੁੰਦੇ ਮਿਹਨਤੀ ਬੰਦੇ ਵੀ ਜਿਨ੍ਹਾਂ ਨੂੰ ਹੁੰਦਾ ਵੀ ਪੱਠਾ ਡੱਕਾ ਕੋਈ ਸੱਜੇ ਖੱਬੇ ਰਾਹ ਤੋਂ।
ਹਾਂਜੀ ਬਸ ਜੀ। ਸੰਧੂ ਸਾਹਿਬ ਜੋੜੀ ਮੈਂ ਬੋਲੀ ਨਹੀਂ ਆਂਦਾ ਸੰਧੂ ਤਿਆਰ ਹੋਈ ਲੱਖ ਰੁਪਈਏ ਦੀ ਹੈਗੀ ਆ, ਆ ਵੀ ਪੰਤਾਲੀ ਪੰਜਾਹ ਹੀ ਆ ਸੰਧੂ ਗਾਂ ਹੈਗੀ ਆ।
ਹਾਂ ਨਹੀਂ ਬਾਈ, ਪੰਜਾਹ ਪੰਜਾਹ ਹਜ਼ਾਰ ਤੋਂ ਐਡਾ ਪਸ਼ੂ ਕਿੱਥੋਂ ਘੱਟ ਮਿਲਣਾ, ਜਿਹੜੇ ਪਸ਼ੂ ਰਹਿ ਕਿਹੜੇ ਗਏ ਆ।
ਸਹੀ ਗੱਲ ਸੰਧੂ, ਸਹੀ ਗੱਲ। ਹਾਂਜੀ ਹੁਣ ਆਪਾਂ ਤੁਹਾਨੂੰ ਸਾਹਿਬ ਵੇਖ ਲਓ, ਨੌ ਦੀ ਉਹ ਗਈ, ਬਾਰਾਂ ਦੀ ਇੱਕ ਜਿਹੜੀ ਗਿਆਰਾਂ ਦੀ ਦੇ ਦਾਂਗੇ।
ਲਓ ਵੀ ਗਿਆਰਾਂ ਦੀ।
ਵੀਹ ਹਜ਼ਾਰ ਦਾ ਵਿੱਚੇ ਪਹੁੰਚ ਕਰ ਦਾਂਗੇ, ਕੋਈ ਵੀਰ ਮੇਰਾ ਉਹ ਸੌ ਕਿਲੋਮੀਟਰ ਤਾਈਂ।
ਲੈ ਵੀ ਪਹੁੰਚ ਵੀ ਵਿੱਚੇ ਆ।
ਵਿੱਚ ਵੀਹ ਹਜ਼ਾਰ ਦੀਆਂ ਦੋਵੇਂ, ਗਿਆਰਾਂ ਦੀ ਇਹ ਤੇ ਨੌ ਦੀ ਉਹ।
ਲਓ ਵੀ ਬਾਕੀ ਮੇਰਾ ਭਰਾ ਜਲ ਪਾਣੀ ਹੈਪੀ ਨੂੰ ਛਕਾ ਦਿਆ ਜੇ, ਰੋਟੀ ਪਾਣੀ ਖਵਾਇਆ ਵੀਰ ਨੂੰ ਵੀਹ ਹਜ਼ਾਰ ਦੇ ਵਿੱਚ ਆਂਦਾ ਦੋ ਵੜਾਂ ਪਹੁੰਚਾ ਦੇਣੀਆਂ ਨੇ।
ਲੋਟ ਲੋ ਮੇਲਾ। ਹਾਂ, ਸੌ ਕਿਲੋਮੀਟਰ ਤਾਈਂ ਪਹੁੰਚ ਆ।
ਤੇ ਜੇ ਕੋਈ ਠੰਡਾ ਮਿੱਠਾ ਮਾੜਾ ਮੋੜ ਮੇਰਾ ਵੀਰ ਪੈਗ ਵੀ ਲਾ ਲੈਂਦਾ ਤੇ ਉਹ ਵੀ ਪੁੱਛ ਗਿੱਛ ਕਰ ਲਿਆ ਵੀਰ ਜੀ।
ਨਹੀਂ ਨਹੀਂ, ਪੈਗੇ ਪੂਰੇ ਅੰਦਰੋਂ ਨਿਕਲੀ ਹੋਵੇ, ਗਰਮੀ ਗੋਰੇ ਗੋਰੇ ਆ, ਪੈਗ ਲਾਉਣੇ ਆ ਪੈਗ ਦਾ ਕਿਤੇ ਸਿਆਲ ਸ਼ੁਰੂ ਚ ਆਸ ਨਹੀਂ ਕਿ ਵੀ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਵੀਹ ਹਜ਼ਾਰ ਦੇ ਵਿੱਚ ਜੋੜੀ ਪਹੁੰਚੂਗੀ ਅੱਜ ਵੀਹ ਹਜ਼ਾਰ ਦੇ ਵਿੱਚ।
ਹਾਂ,
ਬਾਕੀ ਵਹਿੜਾਂ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਸੌਦਾ ਤੁਹਾਨੂੰ ਵਿਖਾਤਾ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲਿਆ ਜੀ। ਇੱਕ ਹੈਪੀ ਨੰਬਰ ਵੀਰੇ ਬੋਲਦੇ ਆਪਦਾ।
ਉਹਦਾ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂ ਠੀਕ ਹੈ ਵੀਰੇ।
ਹਾਂਜੀ
ਲਓ ਵੀ ਭਰਾਵੋ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਾਲ ਆਉਂਦਾ ਰਹਿੰਦਾ ਕਿਉਂਕਿ ਦੁਕਾਨਦਾਰੀ ਆ, ਕਿਸੇ ਭਰਾ ਨੇ ਮਾਲ ਪਾਉਣਾ ਲੱਖ ਲੱਖ ਡੂਢ ਡੂਢ ਲੱਖ ਦਾ।
ਸੰਧੂ ਸਾਹਿਬ, ਆਪਾਂ ਨੂੰ ਵੱਡੇ ਤੋਂ ਵੱਡੇ ਕੋਈ ਵੀ ਚੰਗੇ ਵੀ ਜਾਨਵਰ ਲੈਣ ਦਾ ਚਾਹ ਵਾਲਾ ਹੋਊਗਾ ਨਾ, ਲੈ ਪਾਵੇ ਕੱਲ ਵੀਡੀਓ ਪਾਏ ਆਪਣੇ ਰਿਸ਼ਤੇਦਾਰ ਕੋਲੋਂ ਫਿਰ।
ਹਾਂ ਅਭੀ ਉਹ ਵੀ ਮੱਝਾਂ ਘੱਟੋ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਵੀ ਖੜੀਆਂ ਨੇ।
ਹਾਂਜੀ ਹਾਂਜੀ
ਵੀ ਮੈਨੂੰ ਲੱਗਦਾ ਵੀ ਸੂਈਆਂ ਵੀ ਤਾਜ਼ੀਆਂ ਤੇ ਬਾਕੀ ਚੋਣ ਚਵਾਦੀਆਂ ਬੜੀਆਂ ਚੰਗੀਆਂ ਨੇ।
ਸੰਧੂ ਸਾਹਿਬ, ਸੋਲਾਂ ਮਈ ਉਹਦੇ ਕੋਲ, ਜਿਹੜੀ ਮਰਜ਼ੀ ਪਸੰਦ ਕਰੇ ਕੋਈ।
ਹਾਂ ਵੀ ਸੋਲਾਂ ਸੋਲਾਂ ਕਿਲੋ ਵਾਲੀਆਂ ਹੀ ਆ, ਅਠਾਰਾਂ ਅਠਾਰਾਂ ਵੀਹ ਬਾਈ ਬਾਈ ਕਿਲੋ ਵਾਲੀਆਂ।
ਹਾਂਜੀ, ਕਹਿੰਦਾ ਵੀਹ ਤੋਂ ਬਾਰਾਂ ਪੰਦਰਾਂ ਤੋਂ ਲੈ ਕੇ ਤੇ ਵੀਹ ਕਿਲੋ ਤਾਈਂ ਮੈਂ ਤਿਆਰ ਮਿਲੂਗੀ ਉੱਥੇ।
ਲਓ ਵੀ ਸੋਲਾਂ ਕਿਲੋ ਤੋਂ ਲੈ ਕੇ ਵੀਹ ਕਿਲੋ ਵਾਲੀ ਮੱਝ ਕਿਸੇ ਨੇ ਖਰੀਦਣੀ ਹੈ ਤੇ ਹੈਪੀ ਨਾਲ ਸੰਪਰਕ ਕਰ ਲਿਓ। ਰਿਸ਼ਤੇਦਾਰ ਉਹ ਬਿਲਕੁਲ ਨਜ਼ਦੀਕ ਹੀ ਆ ਭੱਗੂਪੁਰ ਪਿੰਡ ਤੋਂ, ਉਹਨਾਂ ਕੋਲ ਤੁਹਾਨੂੰ ਲੈ ਜਾਊਗਾ।
ਹਾਂਜੀ, ਭੱਗੂਪੁਰ ਪਿੰਡ।
ਤੇ ਸੋਲਾਂ ਤੋਂ ਵੀਹ ਕਿਲੋ ਦੁੱਧ ਮੇਰਾ ਭਰਾ ਦੋ ਨਹੀਂ ਚਾਰ ਨਹੀਂ ਪੰਜ ਪੰਜ ਟਾਈਮ ਚੋ ਕੇ ਤਸੱਲੀ ਕਰੋ। ਰਹਿਣ ਸਹਿਣ ਦੀ ਰਹਿਣ ਸਹਿਣ ਦੀ ਸਹੂਲਤ ਉੱਥੇ ਹੈਗੀ ਆ ਪੂਰੀ।
ਕੰਡੇ ਸੰਧੂ ਲੱਗੇ, ਕੰਡੇ ਤੇ ਮਿਣ ਮਿਣ ਖੜੇ।
ਆਪਦਾ ਦੋ ਟਾਈਮ ਤਿੰਨ ਟਾਈਮ ਰਹਿ ਕੇ ਤਸੱਲੀ ਕਰਿਆ ਜੇ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।